virsasinghvaltoha ਆਪਣੇ ਬਿਆਨਾਂ ਦੇ ਆਧਾਰ ਦੇ ਉੱਤੇ ਹੁਣ ਕਿਤੇ ਫਸਦੇ ਪ੍ਰਤੀਤ ਹੋ ਰਹੇ ਨੇ, ਨਜ਼ਰ ਆ ਰਹੇ ਨੇ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਦਾ ਆਪਣਾ ਰਸੂਖ ਹੈ, ਆਪਣਾ ਇੱਕ ਰੁਤਬਾ ਆ, ਪਰ ਇਸ ਦੇ ਬਾਵਜੂਦ ਤੁਸੀਂ ਇੱਕ ਇਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕਰੋ ਜਿਹੜੀ ਪਬਲਿਕਲੀ ਐਕਸੈਪਟੇਬਲ ਨਾ ਹੋਵੇ, ਉਹ ਹੈਰਾਨੀਜਨਕ ਗੱਲ ਹੈ। ਕਿਸੇ ਇਹੋ ਜਿਹੇ ਲੀਡਰ ਉੱਤੇ ਜਿਹਨੇ ਤੁਹਾਨੂੰ ਜਿੱਤ ਹਾਸਲ ਕਰਾਈ ਹੋਵੇ, ਅੱਜ ਜੇ ਉਹ ਲੀਡਰ ਤੁਹਾਨੂੰ ਛੱਡ ਜਾਵੇ ਤਾਂ ਕੀ ਤੁਸੀਂ ਉਹਦੇ ਬਾਰੇ ਗਲਤ ਬੋਲਣ ਲੱਗ ਜਾਓਗੇ? ਸਮਝਿਆ ਜਾ ਸਕਦਾ ਹੈ, ਫਰਸਟ੍ਰੇਸ਼ਨ ਹੁੰਦੀ ਹੈ ਪਾਰਟੀ ਦੇ ਲੀਡਰ ਵਜੋਂ, ਪਾਰਟੀ ਦਾ ਰਸੂਖ ਬਚਾਏ ਰੱਖਣ ਵਾਸਤੇ ਇਹ ਫਰਸਟ੍ਰੇਸ਼ਨ ਹੁੰਦੀ ਹੈ ਕਿ ਕਿਉਂ ਸਾਨੂੰ ਕੋਈ ਛੱਡ ਕੇ ਜਾਵੇ ਜਿਹੜਾ ਜਿੱਤਿਆ ਹੋਇਆ ਲੀਡਰ ਹੈ। ਹੁਣ ਹਾਰਿਆ ਹੋਇਆ ਕੋਈ ਲੀਡਰ ਹੋਵੇ, ਉਹ ਛੱਡ ਜਾਵੇ, ਚਲੋ ਮੰਨਦੇ ਵੀ ਆ ਕਿ ਚਲੋ ਇਹਦਾ ਪਾਰਟੀ ਨੂੰ ਉੱਦਾਂ ਵੀ ਕੋਈ ਲਾਹਾ ਨਹੀਂ ਸੀ ਹੋ ਰਿਹਾ ਤੇ ਹੁਣ ਪਾਰਟੀ ਵੱਖਰੇ ਪੱਧਰ ਦੇ ਉੱਤੇ ਕੰਮ ਕਰ ਸਕੇਗੀ। ਪਰ ਇੱਕ ਸਿਟਿੰਗ ਐਮ ਐਲ ਏ ਜਦੋਂ ਛੱਡ ਜਾਵੇ, ਪਹਿਲੀ ਗੱਲ ਤਾਂ ਪਾਰਟੀ ਦੇ ਉੱਤੇ ਹੀ ਬੜਾ ਵੱਡਾ ਸਵਾਲ ਖੜ੍ਹਦਾ ਕਿ ਇੱਕ ਸਿਟਿੰਗ ਐਮ ਐਲ ਏ ਨੇ ਇਹ ਫੈਸਲਾ ਕਰ ਲਿਆ ਕਿ ਮੈਂ ਇਸ ਪਾਰਟੀ ਦੇ ਵਿੱਚ ਨਹੀਂ ਰਹਿਣਾ। ਜ਼ਾਹਿਰ ਤੌਰ ਤੇ ਪਾਰਟੀ ਦੇ ਅੰਦਰ ਦੇ ਹਾਲਾਤ ਫਿਰ ਮਾੜੇ ਆ, ਪਾਰਟੀ ਦੀ ਬੁਨਿਆਦੀ ਹਾਲਤ ਮਾੜੀ ਹੈ, ਜਿਸ ਵਾਸਤੇ ਉਹ ਐਮ ਐਲ ਏ ਜਿਹੜਾ ਸਿਟਿੰਗ ਐਮ ਐਲ ਏ ਉਹ ਪਾਰਟੀ ਦੇ ਅੰਦਰ ਰਹਿਣਾ ਨਹੀਂ ਚਾਹੁੰਦਾ। ਦੂਜੀ ਗੱਲ, ਜੇ ਉਹ ਪਾਰਟੀ ਛੱਡ ਕੇ ਜਾਂਦਾ ਹੈ, ਜੇ ਉਹ ਤੁਹਾਨੂੰ ਦੋ ਵਾਰ ਸੀਟ ਜਿਤਾ ਗਿਆ ਤੇ ਤੁਸੀਂ ਉਸ ਵੇਲੇ ਤਾਂ ਕੁਝ ਨਹੀਂ ਬੋਲੇ, ਹੁਣ ਤੁਸੀਂ ਉਹਦੇ ਖਿਲਾਫ ਗੱਲਾਂ ਕਰਦੇ ਹੋ। ਗੱਲ ਕੀਤੀ ਜਾ ਰਹੀ ਹੈ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੀ, ਬੰਗਾ ਤੋਂ ਵਿਧਾਇਕ ਨੇ ਔਰ ਪਾਰਟੀ ਛੱਡ ਦਿੱਤੀ, ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਪਰ ਉਹਦਾ ਪ੍ਰਤੀਕਰਮ ਜਿਹੜਾ ਹੈ ਉਹ ਵੱਖ-ਵੱਖ ਤਰੀਕੇ ਨਾਲ ਆਇਆ। ਵਿਰਸਾ ਸਿੰਘ ਵਲਟੋਹਾ ਨੇ ਆਪਣੇ ਤਰੀਕੇ ਨਾਲ ਗੱਲਾਂ ਕੀਤੀਆਂ ਨੇ, ਜਿਹਦੇ ਵਿੱਚ ਵਿਅੰਗ ਕੱਸਦੇ ਰਹੇ, ਵਾਹ ਸੁੱਖੀ ਸਾਹਿਬ ਵਾਹ, ਇੱਦਾਂ ਗੱਲ ਕਰਦੇ ਰਹੇ, ਔਰ ਨਾਲ ਦੀ ਨਾਲ ਅੰਤ ਦੇ ਵਿੱਚ ਲਿਖਦੇ ਨੇ ਕਿ ਸੁਖਬੀਰ ਬਾਦਲ ਵੀ ਕਿਸੇ ਵੀ ਰਾਹ ਤੁਰਦੇ ਨੂੰ ਐਵੇਂ ਭੂਏ ਚੜ੍ਹਾ ਲੈਂਦੇ ਨੇ। ਰਾਹ ਤੁਰਦੇ ਨੂੰ ਵਿਰਸਾ ਸਿੰਘ ਵਲਟੋਹਾ ਕੀ ਇਹ ਭੁੱਲ ਗਏ ਨੇ ਕਿ ਜਿਹਨੂੰ ਉਹ ਰਾਹ ਤੁਰਦਾ ਦੱਸ ਰਹੇ ਨੇ, ਉਹਨਾਂ ਨੇ ਦੋ ਵਾਰ ਜਿੱਤ ਦਵਾਈ ਹੈ ਅਕਾਲੀ ਦਲ ਨੂੰ। ਬੰਗਾ ਵਿਧਾਨ ਸਭਾ ਹਲਕੇ ਤੋਂ ਦੋ ਵਾਰ ਜਿੱਤੇ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ। ਔਰ ਵਿਰਸਾ ਸਿੰਘ ਵਲਟੋਹਾ ਆਪ ਵੀ ਦੱਸ ਦੇਣ ਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕੀ ਹੋਇਆ ਸੀ। ਵਿਰਸਾ ਸਿੰਘ ਵਲਟੋਹਾ ਆਪ ਦੱਸ ਦੇਣ ਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਉਹ ਕਿਹੜੇ ਕਿੰਨੇ ਕੁ ਮਾਰਜਨ ਤੋਂ ਜਿੱਤ ਗਏ, ਕਿੱਡਾ ਵੱਡਾ ਮਾਰਜਨ ਉਹਨਾਂ ਨੂੰ ਮਿਲ ਗਿਆ, ਕਿੱਡੀ ਵੱਡੀ ਜਿੱਤ ਉਹਨਾਂ ਨੇ ਅਕਾਲੀ ਦਲ ਦੀ ਝੋਲੀ 'ਚ ਪਾਤੀ। ਬੇਸ਼ੱਕ ਵਿਰੋਧ ਕਰਨਾ ਬਣਦਾ ਹੈ, ਬੇਸ਼ੱਕ ਗੁੱਸਾ ਫਰਸਟ੍ਰੇਸ਼ਨ ਜ਼ਾਹਿਰ ਕਰਨਾ ਬਣਦਾ ਹੈ, ਕਿਉਂਕਿ ਪਾਰਟੀ ਦੀ ਸਥਿਤੀ ਇਸ ਵੇਲੇ ਇੱਦਾਂ ਦੀ ਹੈ। ਪਰ ਤੁਸੀਂ ਇੱਕ ਸਿਟਿੰਗ ਐਮ ਐਲ ਏ ਬਾਰੇ ਗੱਲ ਕਰ ਰਹੇ ਹੋ ਜਿਹਨੇ ਤੁਹਾਡੀ ਝੋਲੀ 'ਚ ਜਿੱਤ ਪਾਈ ਹੈ। ਜੇ ਤੁਸੀਂ ਆਪਣੇ ਸਿਟਿੰਗ ਐਮ ਐਲ ਏ ਰਹਿਣ ਵਾਲੇ ਲੀਡਰ ਬਾਰੇ ਇਸ ਤਰ੍ਹਾਂ ਦੇ ਖਿਆਲਾਤ ਰੱਖ ਸਕਦੇ ਹੋ ਤਾਂ ਫਿਰ ਤੁਸੀਂ ਬਾਕੀ ਲੀਡਰਾਂ ਬਾਰੇ ਕੀ ਸੋਚ ਸਕਦੇ ਹੋ? ਕੀ ਇਹ ਇੱਕ ਪੋਲੀਟੀਕਲ ਬੀਇੰਗ ਦੀ ਭਾਸ਼ਾ ਹੋਣੀ ਚਾਹੀਦੀ ਹੈ, ਇੱਕ ਸਿਆਸਤਦਾਨ ਦੀ ਭਾਸ਼ਾ ਹੋਣੀ ਚਾਹੀਦੀ ਹੈ? ਉਂਝ ਤਾਂ ਬੜੀਆਂ ਐਗਜ਼ਾਮਪਲਸ ਦਿੱਤੀਆਂ ਜਾਂਦੀਆਂ ਕਿ ਪ੍ਰਕਾਸ਼ ਸਿੰਘ ਬਾਦਲ ਬੜੇ ਠਰਮੇ ਵਾਲੇ ਲੀਡਰ ਸਨ, ਪਰ ਜੇ ਉਹ ਪ੍ਰਕਾਸ਼ ਸਿੰਘ ਬਾਦਲ ਪਾਰਟੀ ਪ੍ਰਧਾਨ ਰਹੇ, ਜੇ ਉਹ ਪ੍ਰਕਾਸ਼ ਸਿੰਘ ਬਾਦਲ ਸੀ ਐਮ ਰਹੇ ਪੰਜਾਬ ਦੇ, ਔਰ ਜੇ ਇਹਨਾਂ ਲੀਡਰਾਂ ਨੇ, ਵਿਰਸਾ ਸਿੰਘ ਵਲਟੋਹਾ ਵਰਗੇ ਲੀਡਰਾਂ ਨੇ ਉਹਨਾਂ ਦੇ ਅਧੀਨ ਕੰਮ ਕੀਤਾ, ਤਾਂ ਕੀ ਪ੍ਰਕਾਸ਼ ਸਿੰਘ ਬਾਦਲ ਤੋਂ ਉਹ ਭੋਰਾ ਵੀ ਕੁਝ ਨਹੀਂ ਸਿੱਖ ਸਕੇ?
ਕਿ ਜਦੋਂ ਵਿਅੰਗ ਕੱਸਣ ਤੇ ਆਉਂਦੇ ਆ, ਉਹ ਆਪਣੀ ਬੋਲੀ ਦਾ ਥੋੜਾ ਵੀ ਲਹਿਜਾ ਬਦਲਦੇ ਨਹੀਂ ਹੈ। ਇੱਕ ਸਿਟਿੰਗ ਐਮਐਲਏ ਰਹੇ ਲੀਡਰ ਬਾਰੇ ਗੱਲ ਕੀਤੀ ਜਾ ਰਹੀ ਹੈ, ਉਸ ਲੀਡਰ ਬਾਰੇ ਜਿਹਨੇ ਅਕਾਲੀ ਦਲ ਦੀ ਝੋਲੀ 'ਚ ਜਿੱਤ ਪਾਈ ਹੈ। ਅੱਜ ਜੇ ਉਹ ਆਪਣੇ ਵਾਸਤੇ, ਆਪਣੇ ਲੋਕਾਂ ਵਾਸਤੇ ਪਾਰਟੀ ਛੱਡ ਗਿਆ, ਪਾਰਟੀ ਦੇ ਹਾਲਾਤਾਂ ਕਾਰਨ ਉਹ ਪਾਰਟੀ ਛੱਡ ਗਿਆ, ਇਹਦੇ ਵਿੱਚ ਉਸ ਲੀਡਰ ਨੂੰ ਗਲਤ ਠਹਿਰਾਇਆ ਜਾ ਰਿਹਾ ਜਿਸ ਲੀਡਰ ਨੇ ਤੁਹਾਨੂੰ ਜਿੱਤ ਹਾਸਲ ਕਰਕੇ ਦਿੱਤੀ ਹੈ। ਔਰ ਸੁਖਬੀਰ ਸਿੰਘ ਬਾਦਲ ਦੇ ਨਾਲ ਹਵਾਲਾ ਦੇ ਕੇ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਵੀ ਇਹੋ ਜਿਹੇ ਰਾਹ ਤੁਰਦਿਆਂ ਨੂੰ ਭੂਏ ਚੜਾ ਲੈਂਦੇ ਨੇ। ਰਾਹ ਤੁਰਦਿਆਂ ਨੇ ਹੀ ਤੁਹਾਨੂੰ ਜਿੱਤ ਦਵਾਈ ਹੈ ਵਲਟੋਹਾ ਸਾਹਿਬ। ਇਹ ਚੀਜ਼ਾਂ ਬਾਰ-ਬਾਰ ਲੀਡਰ ਭੁੱਲ ਜਾਂਦੇ ਨੇ ਔਰ ਇਹੋ ਜਿਹੀ ਸਥਿਤੀ ਦੇ ਵਿੱਚ ਤਾਂ ਵਾਰ-ਵਾਰ ਭੁੱਲ ਜਾਇਆ ਕਰਦੇ ਨੇ। ਹੁਣ ਪੰਥਕ ਤੌਰ ਦੇ ਉੱਤੇ ਬੜੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ, ਪਰ ਹਾਲਾਤ ਜਿਹੜੇ ਨੇ ਉਹ ਅਕਾਲੀ ਦਲ ਦੇ ਵਿਪਰੀਤ ਚੱਲਦੇ ਪਏ ਨੇ। ਅਕਾਲੀ ਦਲ ਦੀ ਹਾਲਤ ਜਿਹੜੀ ਹੈ ਉਹ ਇਸ ਵੇਲੇ ਉਸ ਅਵਸਥਾ ਦੇ ਵਿੱਚ ਨਹੀਂ, ਪਰ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਸੁਧਾਰ ਵੱਲ ਵੀ ਵਧੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਲੀਡਰਾਂ ਨੂੰ ਜਾਂ ਆਪਣੇ ਸਾਬਕਾ ਜਾਂ ਪੁਰਾਣੇ ਲੀਡਰਾਂ ਨੂੰ ਇਸ ਤਰੀਕੇ ਦੇ ਨਾਲ, ਇਸ ਲਹਿਜੇ ਦੇ ਨਾਲ ਪੁਕਾਰਿਆ ਜਾਵੇ, ਉਹਨਾਂ ਨੂੰ ਸੰਬੋਧਨ ਕੀਤਾ ਜਾਵੇ। virsasinghvaltoha ਦੇ ਇਸ ਬਿਆਨ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ oneindiapunjabi.
Subscribe to One India channel and never miss an update.